ਤਾਂ ਇੱਕ ਕਾਲੀ ਥਾਰ ਦਾ ਕਹਿਰ ਆ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਕਾਲੀ ਥਾਰ ਨੇ ਪਹਿਲਾਂ ਤਾਂ ਸਕੂਟਰੀ ਨੂੰ ਦਰੜਿਆ, ਉਸ ਤੋਂ ਬਾਅਦ ਇੱਕ ਖੜੀ ਕਾਰ ਦੀ ਭੰਨ ਤੋੜਾ ਜਿਹੜੀ ਉਹ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਸ ਥਾਰ ਨੂੰ ਪਿੱਛੇ ਕੀਤਾ ਜਾਂਦਾ ਹੈ। ਪਿੱਛੇ ਕਰਕੇ ਜਦੋਂ ਉਸ ਨੂੰ ਅੱਗੇ ਵਧਾਇਆ ਜਾਂਦਾ ਤਾਂ ਇਹ ਥਾਰ ਇੱਕ ਔਰਤ ਨੂੰ ਦਰੜ ਦਿੰਦੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰਾ ਹਾਦਸਾ ਜਿਹੜਾ ਉਹ ਕੈਦ ਹੋਇਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਯੂਪੀ ਦੇ ਸਹਾਰਨਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ ਹੈ, ਜਿੱਥੇ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਥਾਰ ਨੇ ਕਹਿਰ ਆ ਜਿਹੜਾ ਉਹ ਬਰਸਾਇਆ, ਜਿੱਥੇ ਪਹਿਲਾਂ ਤਾਂ ਇੱਕ ਸਕੂਟਰੀ ਆ ਜਿਹੜੀ ਉਹ ਖੜੀ ਹੁੰਦੀ ਆ, ਇਹ ਤੇਜ਼ ਰਫ਼ਤਾਰ ਥਾਰ ਪਿੱਛੋਂ ਆਉਂਦੀ ਆ ਤੇ ਪਹਿਲਾਂ ਤਾਂ ਉਸ ਸਕੂਟਰੀ ਨੂੰ ਟੱਕਰ ਮਾਰ ਦਿੰਦੀ ਆ। ਜਦੋਂ ਇਸ ਦੇ ਵੱਲੋਂ ਸਕੂਟਰੀ ਨੂੰ ਟੱਕਰ ਮਾਰੀ ਗਈ, ਉਸ ਤੋਂ ਬਾਅਦ ਇਸ ਨੇ ਇੱਕ ਖੜੀ ਕਾਰ ਨੂੰ ਟੱਕਰ ਮਾਰ ਦਿੱਤੀ। ਤਾਂ ਜਦੋਂ ਲੋਕ ਬਾਹਰ ਨਿਕਲਦੇ ਨੇ ਤਾਂ ਇਸ ਕਾਰ ਦਾ ਜਿਹੜਾ ਥਾਰ ਦਾ ਡਰਾਈਵਰ ਹੁੰਦਾ, ਇਸ ਥਾਰ ਨੂੰ ਪਿੱਛੇ ਕਰਦਾ, ਤਾਂ ਜਦੋਂ ਅੱਗੇ ਵੱਲ ਲੈ ਕੇ ਜਾਂਦਾ ਤਾਂ ਇਹ ਆਪਣੀ ਥਾਰ ਦੇ ਥੱਲੇ ਇੱਕ ਔਰਤ ਨੂੰ ਦਰੜ ਦਿੰਦਾ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਆ ਜਿਹੜਾ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ, ਜਿੱਥੇ ਇਸ ਥਾਰ ਨੇ ਪਹਿਲਾਂ ਤਾਂ ਸਕੂਟਰੀ ਦੀ ਭੰਨ ਤੋੜ ਕੀਤੀ, ਫਿਰ ਇੱਕ ਕਾਰ ਦੀ ਭੰਨ ਤੋੜ ਕੀਤੀ ਤੇ ਇਸ ਥਾਰ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਹੋ ਜਾਂਦਾ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਥਾਰ ਨੂੰ ਜਿਹੜਾ ਚਲਾ ਰਿਹਾ ਸੀ ਉਹ ਇੱਕ ਨਾਬਾਲਿਗ ਬੱਚਾ ਸੀ, ਜਿਸ ਨੇ ਇਸ ਥਾਰ ਨੂੰ ਜਹਾਜ਼ ਬਣਾ ਦਿੱਤਾ। ਇਸ ਥਾਰ ਦਾ ਸੰਤੁਲਨ ਵਿਗੜ ਜਾਂਦਾ ਹੈ, ਉਸ ਦੇ ਕੰਟਰੋਲ ਤੋਂ ਇੱਕ ਥਾਰ ਆ ਜਿਹੜੀ ਉਹ ਬਾਹਰ ਹੋ ਜਾਂਦੀ ਆ। ਤਾਂ ਜਦੋਂ ਸੰਤੁਲਨ ਤੋਂ ਇਹ ਬਾਹਰ ਹੋਈ ਥਾਰ ਹੈ ਤਾਂ ਉਸ ਤੋਂ ਬਾਅਦ ਇਹ ਸਿੱਧਾ ਜਾ ਕੇ ਇੱਕ ਸਕੂਟਰੀ ਦੇ ਉੱਪਰ ਚੜ੍ਹ ਗਈ। ਸਕੂਟਰੀ ਦੇ ਉੱਪਰ ਚੜ੍ਹਨ ਤੋਂ ਬਾਅਦ ਇਸ ਥਾਰ ਦੇ ਵੱਲੋਂ ਇੱਕ ਕਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਆ। ਟੱਕਰ ਮਾਰਨ ਤੋਂ ਬਾਅਦ ਇਸ ਥਾਰ ਨੇ ਇੱਕ ਔਰਤ ਨੂੰ ਵੀ ਦਰੜਿਆ। ਤਾਂ ਜਿਵੇਂ ਹੀ ਆਵਾਜ਼ ਆਉਂਦੀ ਆ ਤਾਂ ਜਿਹੜੇ ਲੋਕ ਸੀ ਘਰਾਂ ਦੇ ਵਿੱਚ ਅੰਦਰ ਬੈਠੇ ਸੀ ਤਾਂ ਉਹ ਉੱਚੀ ਆਵਾਜ਼ ਸੁਣ ਕੇ ਬਾਹਰ ਨਿਕਲੇ। ਬਾਹਰ ਨਿਕਲਣ ਤੋਂ ਬਾਅਦ ਉਹਨਾਂ ਨੇ ਉਸ ਔਰਤ ਨੂੰ ਥਾਰ ਦੇ ਟਾਇਰਾਂ ਦੇ ਹੇਠੋਂ ਬਾਹਰ ਕੱਢਿਆ। ਗਨੀਮਤ ਇਹ ਰਹਿੰਦੀ ਹੈ ਕਿ ਉਸ ਔਰਤ ਦਾ ਕੋਈ ਵੀ ਜਾਨੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਥਾਰ ਦਾ ਵੀ ਹੁੰਦਾ ਹੈ, ਸਕੂਟਰੀ ਦਾ ਵੀ ਹੁੰਦਾ ਤੇ ਨਾਲ ਹੀ ਜਿਹੜੀ ਕਾਰ ਖੜੀ ਹੁੰਦੀ ਆ ਉਸ ਦਾ ਵੀ ਨੁਕਸਾਨ ਕਾਫੀ ਜ਼ਿਆਦਾ ਹੋ ਜਾਂਦਾ। ਦੱਸਿਆ ਜਾ ਰਿਹਾ ਕਿ ਇਸ ਥਾਰ ਦਾ ਜਿਹੜਾ ਡਰਾਈਵਰ ਸੀ ਉਹ ਇੱਕ ਨਾਬਾਲਿਗ ਬੱਚਾ ਸੀ ਤੇ ਨਾਬਾਲਿਗ ਬੱਚੇ ਦੇ ਹੱਥ ਉਸ ਥਾਰ ਦੀ ਚਾਬੀ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਹਾਲ ਤੁਸੀਂ ਆਪ ਦੇਖ ਸਕਦੇ ਹੋ ਕਿ ਉਸ ਨਾਬਾਲਿਗ ਬੱਚੇ ਦੇ ਵੱਲੋਂ ਕਹਿਰ ਆ ਜਿਹੜਾ ਉਹ ਬਰਸਾਇਆ ਗਿਆ, ਜਿੱਥੇ ਤਿੰਨ ਚੀਜ਼ਾਂ ਨੂੰ ਟੱਕਰ ਮਾਰੀ ਗਈ, ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਇਹ ਤਸਵੀਰਾਂ ਨੇ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ। ਤਾਂ ਇਹ ਤਸਵੀਰਾਂ ਯੂਪੀ ਦੇ ਸਹਾਰਨਪੁਰ ਦੀਆਂ ਦੱਸੀਆਂ ਜਾ ਰਹੀਆਂ, ਜਿੱਥੇ ਇੱਕ ਨਾਬਾਲਿਗ ਬੱਚਾ ਥਾਰ ਨੂੰ ਚਲਾ ਰਿਹਾ ਹੁੰਦਾ ਤੇ ਥਾਰ ਨੇ ਤਿੰਨ ਨੂੰ ਟੱਕਰ ਮਾਰ ਦਿੱਤੀ।